ਦੀ ਬਿਲਡਿੰਗ ਵਾਲੇ ਪਾਸੇ ਹੈ ਤੇ ਦੂਜੇ ਪਾਸੇ ਤਖਤੂਪੁਰਾ ਸਾਹਿਬ ਮੇਲੇ ਵਾਲੇ ਪਾਸੇ। ਲਓ ਨੌਜਵਾਨ ਕਹਿੰਦੇ ਸਿੰਮਾ ਇਸ ਵੇਲੇ ਥਰਾਜ ਪਿੰਡ ਵਾਲਾ, ਇਹ ਵੀ ਖੇਡ ਆਇਆ ਕੈਨੇਡਾ ਦੇ ਮੈਦਾਨਾਂ 'ਚ। ਇਧਰ ਕੋਟਲੀ ਦਾ ਕਹਿੰਦੇ ਜੀਤ ਹੈ ਤੇ ਨਾਲ ਦੇਖਾਂਗੇ ਵੀ ਸਰਪੰਚ ਵਰਗੇ ਮੁੰਡੇ ਆ। ਆਓ ਦੇਖਾਂਗੇ ਟੱਕਰ ਸਿਰੇ ਦੀ ਪਹਿਲੀ ਕਬੱਡੀ ਤੇ। ਆਓ ਥਰਾਜ ਵਾਲਾ ਕਹਿੰਦੇ ਸਿੰਮਾ ਇਸ ਵੇਲੇ ਨੌਜਵਾਨ ਕਹਿੰਦੇ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਆ ਕਹਿੰਦੇ ਓਏ ਅੰਮ੍ਰਿਤਸਰੀਆ ਮੁੰਡਾ ਹੈ, ਇਹਦੇ ਐਕਸ਼ਨਾਂ ਦੀ ਦੁਨੀਆ ਮਰੀਦਾ ਹੈ, ਇਹ ਹੱਸ ਹੱਸ ਕੇ ਕਬੱਡੀਆਂ ਪਾਉਂਦਾ। ਦਬੁਰਜੀ ਵਾਲਾ ਦੀਪ ਆ ਗਿਆ ਸ਼ਰਨਿਆ।
ਦਬੁਰਜੀ ਵਾਲੇ ਦੀਪ ਦੀ ਕਹਿੰਦੇ ਰੇਡ ਪੈ ਰਹੀ ਹੈ ਮੇਰੇ ਵੀਰ। ਦਾਰਾਪੁਰੀਆ ਹੈਰੀ ਆ, ਹੈਰੀ ਆ, ਇਹ ਹੈਰੀ ਆ, ਇੱਥੇ ਰੱਖ,
ਇੱਥੇ ਰੱਖ। ਓ ਮੇਲੇ ਆਓ ਸਾਹਮਣੇ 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 ਮੇਲਾ ਕਹਿੰਦੇ ਚੋਟੀ ਦਾ। ਇਹ ਕਹਿੰਦੇ
ਤਖਤੂਪੁਰੇ ਦੇ ਜਿੰਨੇ ਜੱਫੇ ਲਾਉਣਗੇ ਜੱਸਾ ਫਰਿਜਰੋ ਗੁਰਿੰਦਰ ਠੇਕੇਦਾਰ ਵੱਲੋਂ ਉਹਨੇ ਪੰਜ ਸੌ ਹੋਣਗੇ, ਨਾਲ ਧੂਰ ਕੋਟੀਏ ਜੈਲੇ ਵੱਲੋਂ। ਲਓ ਪੈਂਟ ਜਿਹੜਾ ਗੋਲਡੀ।
ਉਧਰਲੇ ਪਾਸੇ ਗੋਲਡੀ ਯੂ ਐਸ ਏ ਹੈਪੀ ਸਰਪੰਚ ਤੇ ਪ੍ਰਦੀਪ ਦਾ ਹਰ ਇੱਕ ਜੱਫਾ ਗਿਆਰਾਂ ਸੌ ਦਾ ਹੋਣਾ ਹੈ। ਆਹ ਦਬੁਰਜੀ ਵਾਲਾ ਦੀਪ ਆ ਗਿਆ। ਇੱਕ ਕੰਨੀ ਤੇ ਕਹਿੰਦੇ ਦਾਰਾਪੁਰੀਆ ਹੈਰੀ ਲੱਗਿਆ ਹੋਇਆ, ਇਹ ਵੀ ਇਸ ਸਾਲ ਖੇਡ ਆਇਆ ਕਹਿੰਦੇ ਮਾਲਵੇ ਦੀ ਖੇਡ ਕਲੱਬ ਦੇ ਲਈ, ਰਾਮੂ ਵਾਲੀ ਜੱਗੀ ਦੀ ਟੀਮ ਦੇ ਲਈ। ਆਏ
ਨਹੀਂ ਰੀਸਾਂ ਤੇਰੀਆਂ ਦਬੁਰਜੀ ਵਾਲਿਆ, ਲਾੜ ਜੌਲ ਹੋਣਾ ਦਾ ਚਹੇਤਾ। ਲਓ ਸਾਹਮਣੇ ਸੇਮਾ ਥਰਾਜ ਵਾਲਾ, ਕੋਟਲੀ ਵਾਲਾ, ਇਹ ਕੋਟਲੀ ਵਾਲਾ।
ਆਓ ਸਾਹਮਣੇ ਸਾਹਮਣੇ ਨੌਜਵਾਨ ਕਹਿੰਦੇ ਥਰਾਜ ਵਾਲਾ ਭੱਜ ਗਿਆ। ਨੰਬਰ ਜਿਹੜਾ ਕਹਿੰਦੇ ਇਸ ਵੇਲੇ ਆਓ ਰੇਡਰ ਨੇ ਆਪਣੀ ਟੀਮ ਲਈ ਜੋੜ ਦਿੱਤਾ। ਦਬੁਰਜੀ ਵਾਲਾ ਫੇਰ ਆ ਗਿਆ। ਉਹ ਦਬੁਰਜੀ ਵਾਲਾ ਬਾਰ-ਬਾਰ ਆਉਂਦਾ ਤੇ ਦਾਰਾਪੁਰੀਆ ਵੀ ਬਾਰ-ਬਾਰ ਮੂਹਰੇ ਹੁੰਦਾ। ਟੱਕਰ ਸਿਰੇ ਦੀ ਹੈ, ਇੱਕ ਪਾਸੇ ਥਰਾਜ ਵਾਲੇ ਮੁੰਡੇ ਆ ਤੇ ਆ ਕਹਿੰਦੇ ਲੰਬੀਆਂ ਬਾਟਾਂ ਤੈਅ ਕਰਕੇ ਇਹ ਕਹਿੰਦੇ ਨੌਜਵਾਨ ਮਾਝੇ ਦੇ ਵਿੱਚੋਂ ਚੱਲ ਕੇ ਆਇਆ। ਦਬੁਰਜੀ ਵਾਲੇ ਫੇਰ ਉਹੀ ਉਹੀ ਉਹੀ। ਹਾਏ ਓਏ ਮੇਰਾ ਰੱਬਾ, ਓਏ ਲੋਈਆਂ ਘੁੰਮ ਗਿਆ, ਆਓ ਲੋਈਆਂ ਘੁੰਮ ਗਈਆਂ, ਲੋਈਆਂ ਘੁੰਮ ਗਈਆਂ। ਅਗਲੀ ਕਬੱਡੀ ਪਾਉਂਦੇ ਵੀ ਬਈ ਸਰਰਿਆਂ ਕਰਦੇ ਗੱਲ।
ਅਗਲੀ ਕਬੱਡੀ ਗੋਲਡੀ ਬੱਜੋਆਣੀਆਂ, ਗਲ ਦੇ ਵਿੱਚ ਗਾਨੀ ਹੈ, ਅੱਥਰੀ ਜਵਾਨੀ ਆ।
ਆਓ ਬੱਜੋਆਣੀਆਂ ਗੋਲਡੀ ਕਬੱਡੀ ਪਾ ਰਿਹਾ ਇਧਰ ਕੋਟਲੀ ਵਾਲਾ, ਪਰ ਆਓ ਬਾ ਓਏ ਨੌਜਵਾਨ ਹੈ ਬੱਜੋਆਣੀਆਂ ਗੋਲਡੀ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਜੇ ਸਰਪੰਚ ਜੱਫਾ ਲਾਵੇ ਤੇ ਹਰਪ੍ਰੀਤ ਸਰਪੰਚ ਬਲਾਸਪੁਰੀਆ ਉਹ ਕਹਿੰਦਾ ਵੀ ਪੰਜ ਸੌ ਦੇ ਦਿਆਂਗੇ। ਪਰਦਲੇ ਪਾਸੇ ਆਓ ਦਬੁਰਜੀ ਵਾਲਾ ਦੀਪ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਤਖਤੂਪੁਰੇ ਦਾ ਮੇਲਾ, ਲੋਈਆਂ ਘੁੰਮਦੀਆਂ, ਬਾਜੇ ਵੱਜਦੇ ਆ ਤੇ ਮੁੰਡਾ ਹੱਸ ਹੱਸ ਕੇ ਓਏ ਬਾਰ-ਬਾਰ ਉਹੀ ਉਹੀ ਉਹੀ।
ਬੋਲੇ ਸੋਨਿਆ।
ਇੱਥੇ ਰੱਖ
ਦਾਰਾਪੁਰੀਆ
ਦਾਰਾਪੁਰੀਆ, ਦਾਰਾਪੁਰੀਆ, ਦਾਰਾਪੁਰੀਆ ਵੇਖ ਲੈ।
ਤੇ ਮਾਣ ਕਰਦਾ ਬਲਜਿੰਦਰ ਭਿੰਡਰਾਂ ਵਾਲਾ ਹੈਰੀ ਦਾਰਾਪੁਰੀਏ ਤੇ। ਡਬਲ ਟੱਚ ਹੋ ਗਿਆ, ਟੱਬਰ ਟੱਚ ਹੋ ਗਿਆ। ਅੰਕ ਜਿਹੜਾ ਸਿੰਮੇ ਦਾ। ਲੈ ਵੀ ਸ਼ੀਰਿਆ, ਕੋਈ ਗੱਲ ਨਹੀਂ ਦੀਪ ਸਿਆ, ਹੱਸ ਹੱਸ ਕਬੱਡੀਆਂ ਪਾਉਣੀਆਂ।
ਆਓ ਦਬੁਰਜੀ ਵਾਲਾ ਫੇਰ ਆ ਗਿਆ, ਮੈਚ ਚੋਟੀ ਦਾ ਏ। ਆਓ ਲੋਈਆਂ ਘੁੰਮਦੀਆਂ, ਹੂਟਿੰਗ ਹੁੰਦੀ ਐ। ਮੇਲਾ ਕਹਿੰਦੇ ਮਾਘੀ ਦਾ ਚੱਲਦਾ, ਇੱਥੇ ਆਹੀ ਕੁਝ ਹੁੰਦਾ ਹੈ। ਆਓ ਸਾਹਮਣੇ ਕਹਿੰਦੇ ਦਬੁਰਜੀ ਵਾਲਾ ਫੇਰ, ਪਰ ਇਧਰਲੇ ਪਾਸੇ ਥਰਾਜ ਵਾਲਾ।
ਕਾਲੂ
ਆਓ ਕਾਲੂ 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 ਕਾਲੂ
ਕਾਲੂ ਕਾਲੂ, ਇਹ ਕਾਲੂ ਆ ਦੀਪ ਸਿਆ, ਸਿਰਾ ਗੱਭਰੂ ਨਹੀਂ ਅਰੀਸਾਂ ਤੇਰੀਆਂ। ਉਧਰ ਜੱਸਾ ਫਰਿਜਲੋ ਕਹਿੰਦਾ ਵੀ ਗਿਆਰਾਂ ਸੌ ਕਰ ਦੋ ਤੇ ਗੱਗੀ ਮਾਨ ਕਹਿੰਦਾ ਵੀ ਗਿਆਰਾਂ ਸੌ ਮੇਰੇ ਵੱਲੋਂ ਕਰ ਦੋ। ਬਾਈ ਦਾ ਜੱਫਾ।
ਵਾਕਈ ਵਾਕਈ ਬਾਈ ਸੌ ਦਾ ਜੱਫਾ। ਗੋਲਡੀ ਸਾਡਾ ਵੀਰਾ ਯੂ ਐਸ ਏ ਵਾਲਾ, ਨਾਲ ਗੱਗੀ ਵਰਗੇ ਜੱਸੇ ਵਰਗੇ ਵੀਰ ਆ। ਲੈ ਵੀ ਪ੍ਰਦੀਪ, ਅੱਜ ਬੁਲਟ ਮਿਲਣਾ ਹੈ ਤੇ ਬੁਲਟ ਵਾਲੇ ਕੰਮ ਕਰਨੇ ਪੈਣੇ ਆ ਗੱਭਰੂ ਆ। ਇਧਰਲੇ ਪਾਸੇ ਆਓ ਨੌਜਵਾਨ ਕਦੇ ਪ੍ਰਦੀਪ।
ਸ਼ੀਰਿਆ ਪੈਂਦੇ ਬਿਨਾ ਢੋਲ ਤੋਂ ਭੰਗੜੇ, ਦੁਨੀਆ ਦੇ ਦੀ ਖੜ ਖੜ ਕੇ।
ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੱਜੜ ਕੇ। ਕਬੱਡੀ ਆਸਟ੍ਰੇਲੀਆ ਵਾਲਿਆਂ ਦਾ ਲਾਈਵ ਚੱਲਦਾ ਤੇ ਕਹਿੰਦੇ ਕਾਲੂ ਥਰਾਜ ਦੇ ਲਈ ਪੰਜ ਸੌ ਪੁਆਇੰਟਾ ਕੀਤਾ ਵੀਰਾਂ ਨੇ। ਨਾਲ ਕਬੱਡੀ ਆਸਟ੍ਰੇਲੀਆ, ਕਬੱਡੀ ਜੰਕਸ਼ਨ, ਸਾਰੇ ਵੀਰਾਂ ਦਾ ਧੰਨਵਾਦ ਹੈ। ਗੋਲਡੀ ਵੀਰ ਆ, ਆਓ ਉਹੀ ਸ਼ੇਰ ਲਿਆ, ਉਹੀ ਸ਼ੇਰ ਲਿਆ ਹੈਰੀ ਦੇ ਦੀ। ਐ ਐ ਐ ਆ ਡੁੱਬਦਾ ਤੇਰੇ ਰਿਐਕਸ਼ਨ।
ਵਾਹ ਵਾਹ, ਸੋਹਣੀ ਖੇਡ ਕਬੱਡੀ ਦੀ ਨੀ, ਬਾ ਸੋਹਣੀ ਖੇਡ ਕਬੱਡੀ ਦੀ।
ਓਏ ਦਰਸ਼ਕ ਦਰਸ਼ਕ ਵੀਰੋ, ਮੈਚ ਕਿਵੇਂ ਲੱਗਦਾ?
ਏ
ਗਾਲ ਵਾਲਾ ਕਹਿੰਦਾ ਵੀ ਨੰਬਰ ਸਿੰਮੇ ਦਾ ਹੈ, ਗਾਲ ਵਾਲਾ ਕਹਿੰਦਾ ਵੀ ਨੰਬਰ ਥਰਾਜ ਦੀ ਟੀਮ ਦਾ ਹੈ। ਚੱਲਦਾ ਹੋਇਆ ਮੈਚ ਸਮਾਪਤ।
ਕਿਵੇਂ ਲੱਗਿਆ? ਜਿੱਤੀ ਭਾਵੇਂ ਕੋਈ ਮਰਜ਼ੀ ਆ, ਪਰ ਸਿਰਾ ਹੋ ਗਿਆ। ਤਖਤੂਪੁਰੀਆਂ ਨੇ ਵੀ ਕੱਲੇ ਨੇ ਕਬੱਡੀਆਂ ਪਾਈਆਂ, ਦੀਪ ਦਬੁਰਜੀ ਨੇ। ਲੈ ਵੀ ਗੱਗੀ, ਮੈਚ ਸਿਰਾ ਹੋ ਗਿਆ। ਇਹ ਵੀ ਟੀਮ ਆਪਣੀ ਆ ਤੇ ਇੱਕ ਪਾਸੇ
ਆਓ ਜੀ, ਜੋਗੇ ਵਾਲਾ ਤੇ ਮਾਣੂਕੇ ਦੀਆਂ ਟੀਮਾਂ ਸੈਂਟਰ ਲਾਈਨ ਤੇ ਆ ਜਾਣ। ਜੋਗੇ ਵਾਲਾ ਤੇ ਮਾਣੂਕੇ ਦਾ ਮੈਚ ਖੇਡਿਆ ਜਾਣਾ ਹੈ।